ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਡਾਕਟਰ ਐਸਪੀ ਸਿੰਘ ਓਬਰਾਏ ਦੀਆਂ ਸ਼੍ਰੀ ਮੁਕਤਸਰ ਸਾਹਿਬ ਅਤੇ ਫਾਜ਼ਿਲਕਾ ਜ਼ਿਲ੍ਹੇ ਦੀਆਂ ਟੀਮਾਂ ਵੱਲੋਂ ਫਿਰੋਜ਼ਪੁਰ ਮੱਖੂ ਦੇ ਪਿੰਡ ਕੁਤਬਦੀਨ ਵਿਖੇ ਹੜ੍ਹ ਪੀੜਤਾਂ ਨੂੰ ਸੁੱਕਾ ਰਾਸ਼ਨ ਵੰਡਿਆ ਗਿਆ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀਆਂ ਟੀਮਾਂ ਵੱਲੋਂ ਹੜ੍ਹ ਪੀੜਤ ਏਰੀਆ ਦੇ ਵਿੱਚ ਸਮਾਨ ਉਹ ਵੰਡਿਆ ਜਾ ਰਿਹਾ ਬਹੁਤ ਵੱਡੀ ਤਾਦਾਦ ਦੇ ਵਿੱਚ। ਇਹਨਾਂ ਪਿੰਡਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਹੈ। ਲੋਕਾਂ ਦੀਆਂ ਫਸਲਾਂ ਮਰ ਗਈਆਂ, ਘਰ ਡੁੱਬ ਚੁੱਕੇ ਆ। ਡਾਕਟਰ ਐਸਪੀ ਸਿੰਘ ਓਬਰਾਏ ਜੀ ਦੀ ਯੋਗ ਅਗਵਾਈ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀਆਂ ਟੀਮਾਂ ਵੱਲੋਂ ਨਿਰੰਤਰ ਸੇਵਾਵਾਂ ਜਾਰੀ।
ਅੱਜ ਪਿੰਡ ਕੁਤਬਦੀਨ ਵਾਲਾ ਚ ਜਿਹੜਾ ਕਿ ਦੇਖੋ ਅੱਜ ਸਾਰੇ ਪਾਸੇ ਹੀ ਪਾਣੀ ਪਾਣੀ ਜਿਹੜਾ ਹੈਗਾ ਆ। ਅੱਜ ਤੋਂ ਕੁਝ ਦਿਨ ਪਹਿਲਾਂ ਤਾਂ ਮੈਨੂੰ ਲੱਗਦਾ ਵੀ ਇੱਥੇ ਸੱਤ ਅੱਠ ਫੁੱਟ ਜਿਹੜਾ ਸੀਗਾ, ਅਸੀਂ ਜਿੱਦਣ ਆਏ ਆ ਵਿਜ਼ਿਟ ਕੀਤਾ। ਅੱਜ ਵੀ ਜਿਹੜਾ ਇਹ ਪੂਰਾ ਪਾਣੀ ਜਿਹੜਾ ਵੀ ਹਜੇ ਵੀ ਅ, ਪਾਣੀ ਸਾਰੀ ਥਾਂ, ਜਿੰਨੇ ਵੀ ਘਰ ਬਹੁਤ। ਡਾਕਟਰ ਐਸਪੀ ਸਿੰਘ ਓਬਰਾਏ ਜੀ ਵੱਲੋਂ ਅ, ਜੋ ਕਿ ਇੱਥੇ ਸੁੱਕਾ ਰਾਸ਼ਨ ਭੇਜਿਆ ਗਿਆ ਆ। ਸਾਡੇ ਫਿਰੋਜ਼ਪੁਰ ਦੀ ਟੀਮ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਡੇ ਪ੍ਰਧਾਨ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਟੀਮ ਹੀ ਇੱਥੇ ਜਿਹੜੀ ਕਿ ਸੇਵਾ ਲਈ ਆਈ ਹੋਈ ਹੈ। ਤੇ ਸਾਡੀ ਪੂਰੀ ਕੋਸ਼ਿਸ਼ ਹੈਗੀ ਆ ਵੀ ਸਾਡੇ ਜਿਹੜੇ ਟਰਸਟ ਵੱਲੋਂ ਡਾਕਟਰ ਐਸਪੀ ਸਿੰਘ ਓਬਰਾਏ ਜੀ ਵੱਲੋਂ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ, ਉਹਨਾਂ ਦੇ ਵਿੱਚ ਜਿਵੇਂ ਅ, ਸੁੱਕਾ ਰਾਸ਼ਨ ਹੈ, ਪਸ਼ੂਆਂ ਦਾ ਚਾਰਾ ਆ ਜਾਂ ਹੋਰ ਵੀ ਮੈਡੀਕਲ ਸਹੂਲਤਾਂ ਜਿਹੜੀਆਂ ਹੈਗੀਆਂ ਆ, ਉਹਨਾਂ ਵੱਲੋਂ ਮਤਲਬ ਹਰ ਇੱਕ ਤਰ੍ਹਾਂ ਉਹਨਾਂ ਨੇ ਕਿਹਾ ਵੀ ਜੋ ਕਿ ਹੜ੍ਹ ਪੀੜਤ ਜਿਹੜੇ ਇਲਾਕੇ ਉਹਨਾਂ ਲਈ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਤੇ ਜਿਹੜੀਆਂ ਸਾਡੀਆਂ ਟੀਮਾਂ ਆ, ਉਹ ਵੀ ਜਿਹੜੀਆਂ ਦਿਨ ਰਾਤ ਇਹਨਾਂ ਪਾਣੀਆਂ ਦੇ ਵਿੱਚ ਆ ਕੇ ਅ, ਇੱਥੇ ਸੇਵਾਵਾਂ ਨਿਭਾ ਰਹੀਆਂ ਨੇ। ਤੇ ਮੈਂ ਆਪਣੇ ਪ੍ਰਧਾਨ ਜੀ, ਆਪਣੇ ਚਾਹਲ ਜੀ, ਉਹਨਾਂ ਨੂੰ ਵੀ ਕਹਾਂਗੀ ਜ਼ਰੂਰ ਵੀਰ ਜੀ ਤੁਸੀਂ ਵੀ ਉਸ ਦਿਨ ਦੇ ਜਿੱਦਣ ਦੇ ਵੀ ਹੜ੍ਹ ਆਏ ਨੇ, ਇਹ ਸ਼੍ਰੀ ਮੁਕਤਸਰ ਸਾਹਿਬ ਤੋਂ ਉਦਣ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਨਿਰੰਤਰ ਸੇਵਾਵਾਂ ਦੇ ਰਹੇ ਨੇ। ਤੁਸੀਂ ਵੀ ਜ਼ਰੂਰ ਇਸ ਬਾਰੇ ਦੱਸੋ ਜੀ।
ਦੀ ਯੋਗ ਅਗਵਾਈ ਹੇਠ ਸਰਦਾਰ ਜੱਸਾ ਸਿੰਘ ਸੰਧੂ ਜੋ ਕੌਮੀ ਪ੍ਰਧਾਨ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਜ਼ਿਲ੍ਹਾ ਸ੍ਰੀ ਫਿਰੋਜ਼ਪੁਰ ਦੀ ਟੀਮ, ਸਾਡੇ ਭੈਣ ਜੀ ਜੋ ਅਮਰਜੀਤ ਕੌਰ ਜ਼ਿਲ੍ਹਾ ਪ੍ਰਧਾਨ ਆ, ਉਹਨਾਂ ਦੀ ਅਗਵਾਈ ਵਿੱਚ ਔਰ ਸਾਡੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਟੀਮ ਦੇ ਸਮੂਹ ਇੱਥੇ ਮੈਂਬਰ ਪਹੁੰਚਿਆ। ਖੜੇ ਆ ਜੀ ਪਿੰਡ ਕੁਤਬਦੀਨ। ਪਿੱਛੇ ਦੂਰ ਤੱਕ ਦੇਖ ਰਹੇ ਹੋ ਕਿ ਪਿੰਡ ਜਿਹੜੇ ਆ, ਕਾਫੀ ਪਿੰਡ ਆ।
ਵਾਹਿਗੁਰੂ ਜੀ, ਜਿਹੜੇ ਵੀਰ ਨੇ ਸੇਵਾ ਕੀਤੀ ਹੈ, ਬਹੁਤ ਬਹੁਤ ਉਹਦਾ ਧੰਨਵਾਦ ਹੈ ਜੀ। ਸਾਡੇ ਡੁੱਬਿਆਂ ਦੀ ਸਾਰ ਲਈ ਹੈ ਜੀ। ਸਾਰੀ ਸੰਗਤ ਨੇ ਉਹਨਾਂ ਸੇਵਾ ਕੀਤੀ ਹੈ, ਆਟਾ ਸੌਦਾ ਦਿੱਤਾ ਜੀ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਜੀ।
ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਸਮਾਨ ਆ, ਇਹ ਡਾਕਟਰ ਐਸਪੀ ਸਿੰਘ ਓਬਰਾਏ ਜੀ ਵੱਲੋਂ ਦਿੱਤਾ ਗਿਆ।
ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ ਜੀ।